ਸਤਿ ਸ਼੍ਰੀ ਅਕਾਲ ਜੀ, ਰੀਗਮ ਥਰੈਡਸ ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਬਹੁਤ ਹੀ ਸੋਹਣੀ, ਹਰ ਰੋਜ਼ ਦੀ ਤਰ੍ਹਾਂ ਆਪਾਂ ਬਹੁਤ ਹੀ ਡਿਜ਼ਾਈਨਰ ਕਲੈਕਸ਼ਨ ਲੈ ਕੇ ਆਏ ਹਾਂ। ਫਰਸਟ ਆਰਟੀਕਲ ਫੈਂਡੀ ਸਿਲਕ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ। ਪਲੇਨ ਸਲਵਾਰ ਹੈ ਜੀ, ਇਹਦੇ ਨਾਲ ਫੈਂਡੀ ਸਿਲਕ ਦਾ ਹੀ ਨਾਲ ਦੁਪੱਟਾ ਲੱਗਿਆ ਹੋਇਆ ਹੈ। ਟੂ ਸਾਈਡ ਕੱਟ ਵਰਕ ਹੋਇਆ ਹੋਇਆ ਹੈਵੀ ਤੇ ਟੂ ਸਾਈਡ ਦੁਪੱਟਾ ਪਲੇਨ ਹੈਗਾ। ਬਹੁਤ ਹੀ ਸੋਹਣਾ ਦੁਪੱਟੇ ਦੇ ਵਿੱਚ ਬੂਟੀ ਦਿੱਤੀ ਹੋਈ ਹੈ ਜੀ। ਫਾਈਨ ਫੈਬਰਿਕ ਦੇ ਵਿੱਚ ਸੂਟ ਨੇਗੇ, ਸ਼ਰਟ ਦਾ ਆਲ ਓਵਰ ਫਰੰਟ ਵਰਕ ਹੋਇਆ ਹੋਇਆ। ਨੈਕਸਟ ਆਰਟੀਕਲ ਤੁਹਾਨੂੰ ਬਰਬਰੀ ਦੇ ਵਿੱਚ ਮਿਲੂਗਾ। ਸਲੀਵਸ ਤੇ ਵਰਕ ਹੈ ਜੀ, ਘੇਰੇ ਤੇ, ਨੈਕ ਤੇ ਤੇ ਸਲਵਾਰ ਦੇ ਪੌਂਚੇ ਤੇ ਵਰਕ ਹੈ। ਸ਼ਰਟ ਤੇ ਦੁਪੱਟੇ ਦਾ ਫੈਬਰਿਕ ਤੁਹਾਨੂੰ ਬਰਬਰੀ ਮਿਲੂਗਾ ਜੀ। ਦੁਪੱਟੇ ਤੇ ਫੋਰ ਸਾਈਡ ਲੈਸ ਲੱਗੀ ਹੈ ਤੇ ਨਾਲ ਇਹਦੇ ਸਲਵਾਰ ਮਸਲੀਨ ਦੀ ਲੱਗੀ ਹੋਈ ਆ। ਬਹੁਤ ਹੀ ਸੋਹਣਾ ਸੈਲੈਬ੍ਰਿਟੀ ਸਟਾਈਲ ਦਾ ਪੀਸ ਹੈਗਾ। ਨੈਕਸਟ ਆਰਟੀਕਲ ਤੁਹਾਨੂੰ ਕਰੇਪ ਦੇ ਵਿੱਚ ਮਿਲੂਗਾ ਜੀ। ਬਹੁਤ ਹੀ ਸੋਹਣੇ ਡਿਜ਼ਾਈਨਰ ਜੇ ਵਾਲੇ ਸੂਟ ਨੇਗੇ। 5 ਮੀਟਰ ਆਲ ਓਵਰ ਕੱਟ ਦਾ ਤੁਹਾਨੂੰ ਸੂਟ ਮਿਲੂਗਾ। ਫ੍ਰੀ ਸ਼ਿਪਿੰਗ ਰਹੂਗੀ ਆਲ ਓਵਰ ਇੰਡੀਆ ਦੇ ਵਿੱਚੋਂ। ਤੁਸੀਂ ਜਿੱਥੋਂ ਮਰਜ਼ੀ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਕੋਈ ਵੀ ਐਕਸਟਰਾ ਡਿਲੀਵਰੀ ਚਾਰਜੇਸ ਤੁਹਾਨੂੰ ਨਹੀਂ ਪੇ ਕਰਨੇ ਪੈਣਗੇ। ਫ੍ਰੀ ਸ਼ਿਪਿੰਗ ਦੇ ਨਾਲ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ। ਇਹਨਾਂ ਸੂਟਾਂ ਦੇ ਨਾਲ ਤੁਸੀਂ ਸੂਟ ਵੀ ਸਟਿਚ ਕਰਾ ਸਕਦੇ ਹੋ, ਇਹਦੇ ਨਾਲ ਤੁਸੀਂ ਅਨਾਰਕਲੀ ਬਣਵਾ ਸਕਦੇ ਹੋ, ਕੋਟ ਸੈੱਟ ਸਟਿਚ ਕਰਾ ਸਕਦੇ ਹੋ ਜਾਂ ਜੋ ਵੀ ਤੁਸੀਂ ਇਹ ਸੂਟ ਦੇ ਨਾਲ ਬਣਾਉਣਾ ਚਾਹੁੰਦੇ ਹੋ ਜੀ। ਤੁਹਾਨੂੰ 5 ਮੀਟਰ ਆਲ ਓਵਰ ਸੂਟ ਮਿਲੂਗਾ। ਬਹੁਤ ਹੀ ਸੋਹਣੇ ਡਿਜ਼ਾਈਨਰ ਫੈਬਰਿਕ ਨੇਗੇ, ਬੁਟੀਕ ਸਟਾਈਲ ਪ੍ਰਿੰਟ ਨੇ ਜੀ। ਕਰੇਪ ਦੇ ਵਿੱਚ ਤੁਹਾਨੂੰ ਡਿਜੀਟਲ ਪ੍ਰਿੰਟਡ ਸੂਟ ਮਿਲੂਗਾ। ਜਿਹੜਾ ਨੈਕਸਟ ਆਰਟੀਕਲ ਹੈ, ਸਾਟਨ ਜਾਰਜਟ ਦਾ ਫੈਬਰਿਕ ਰਹੂਗਾ ਸੂਟ ਦਾ, ਮੈਚਿੰਗ ਸੂਟ ਹੈ ਜੀ। ਪਲੇਨ ਨਾਲ ਸਲਵਾਰ ਮਿਲੂਗੀ, 2.5 ਮੀਟਰ ਦਾ ਕੱਟ ਤੁਹਾਨੂੰ ਸ਼ਰਟ ਦਾ ਮਿਲੂਗਾ, 2.5 ਮੀਟਰ ਦਾ ਦੁਪੱਟਾ। ਚਾਰ ਸੂਟ ਦੇ ਵਿੱਚ ਰੰਗ ਅਵੇਲੇਬਲ ਨੇ ਜੀ। ਚਾਰੋਂ ਹੀ ਰੰਗ ਕਹਿੰਦੇ ਕਹਾਉਂਦੇ ਕਲਰ ਨੇਗੇ। ਜਿਹੜਾ ਮਰਜ਼ੀ ਰੰਗ ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਬੁੱਕ ਕਰਾ ਸਕਦੇ ਹੋ। ਸ਼ਰਟ ਤੁਹਾਨੂੰ ਪ੍ਰਿੰਟਡ ਮਿਲੂਗੀ, ਸਲਵਾਰ ਤੁਹਾਨੂੰ ਪਲੇਨ ਮਿਲੂਗੀ ਜੀ। ਬਹੁਤ ਹੀ ਫਾਈਨ ਫੈਬਰਿਕ ਹੈ ਸੂਟਾਂ ਦਾ। ਸਾਟਨ ਜਾਰਜਟ ਸੂਟ ਦਾ ਫੈਬਰਿਕ ਰਹੂਗਾ ਜੀ, 2.5 2.5 ਮੀਟਰ ਦਾ ਕੱਟ ਰਹੂਗਾ। ਫ੍ਰੀ ਸ਼ਿਪਿੰਗ ਰਹੂਗੀ, 930 ਰੁਪਏ। ਜਿਹੜਾ ਨੈਕਸਟ ਆਰਟੀਕਲ ਹੈ, ਵੀ 930 ਰੁਪਏ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਡੇ ਘਰ ਤੱਕ ਪਹੁੰਚਦਾ ਕੀਤਾ ਜਾਊਗਾ ਜੀ। ਬਾਂਧਨੀ ਪ੍ਰਿੰਟ ਵਾਲੇ ਸੂਟ ਨੇਗੇ, ਐਵਰਗ੍ਰੀਨ ਆਰਟੀਕਲ ਹੈਗਾ। ਬਾਂਧਨੀ ਪ੍ਰਿੰਟ ਦਾ ਰਿਵਾਜ ਕਦੇ ਵੀ ਨਹੀਂ ਜਾਂਦਾ, ਹਮੇਸ਼ਾ ਇਹ ਵਾਲਾ ਆਰਟੀਕਲ ਹੈ ਜਿਹੜਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ। ਮੈਚਿੰਗ ਤੁਹਾਨੂੰ 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦੀ ਨਾਲ ਸਲਵਾਰ ਮਿਲੂਗੀ ਜੀ। 930 ਰੁਪਏ ਫ੍ਰੀ ਸ਼ਿਪਿੰਗ ਇਸ ਸੂਟ ਦਾ ਪ੍ਰਾਈਸ ਹੈਗਾ। ਰੰਗ ਜਿਹੜੇ ਸਾਰੇ ਇੱਕ ਤੋਂ ਇੱਕ ਆਪਾਂ ਲੈ ਕੇ ਆਏ ਹਾਂ, ਜਿਹੜਾ ਮਰਜ਼ੀ ਰੰਗ ਤੁਸੀਂ ਬੁੱਕ ਕਰਾ ਸਕਦੇ ਹੋ। ਜਿਹੜਾ ਵੀ ਸੂਟ ਤੁਸੀਂ ਸਾਨੂੰ ਬੁੱਕ ਕਰਾਉਣਾ ਚਾਹੁੰਦੇ ਹੋ ਜੀ, ਉਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜ ਕੇ ਸਾਨੂੰ ਸੂਟ ਦੀ ਬੁਕਿੰਗ ਕਰਵਾ ਸਕਦੇ ਹੋਗੇ। ਫਾਈਨ ਫੈਬਰਿਕ ਦੇ ਵਿੱਚ ਸੂਟ ਨੇ ਜੀ। ਨੈਕਸਟ ਆਰਟੀਕਲ ਤੁਹਾਨੂੰ ਜਿਹੜਾ ਮਿਲੂਗਾ, ਇਹ ਚਨੋਨ ਫੈਬਰਿਕ ਦੇ ਵਿੱਚ ਸੂਟ ਰਹੂਗਾ ਜੀ। ਇਹਦੇ ਉੱਤੇ ਨੈਕ ਨੇ ਉੱਤੇ ਪੋਟਲੀ ਬਟਨ ਲਗਾ ਕੇ ਨੈਕ ਲਾਈਨ ਬਣਾਈ ਹੋਈ ਆ। ਨਾਲ ਬਾਟਸਨ ਚਨੋਨ ਦਾ ਦੁਪੱਟਾ ਲੱਗਿਆ ਹੋਇਆ ਜੀ। ਦੁਪੱਟੇ ਤੇ ਫੋਰ ਸਾਈਡ ਸਮੋਸਾ ਲੈਸ ਲੱਗੀ ਹੋਈ ਆ। ਵਿਚਕਾਰ ਇਹਦੇ ਬੂਟੀ ਦਿੱਤੀ ਹੋਈ ਹੈ ਜੀ। ਆਲ ਓਵਰ ਫੈਬਰਿਕ ਦੇ ਵਿੱਚ ਬਹੁਤ ਹੀ ਸੋਹਣਾ ਆਰਟੀਕਲ ਹੈ। ਰੰਗ ਇਹਦੇ ਵਿੱਚ ਸਾਰੇ ਲਾਈਟ ਨੇ ਜੀ। ਤਿੰਨ ਰੰਗ ਸੂਟ ਦੇ ਵਿੱਚ ਅਵੇਲੇਬਲ ਨੇ। ਜਿਹੜਾ ਵੀ ਰੰਗ ਤੁਸੀਂ ਸੂਟ ਦਾ ਬੁੱਕ ਕਰਾਉਣਾ ਚਾਹੁੰਦੇ ਹੋ ਜੀ, WhatsApp number screen ਦੇ ਉੱਪਰ ਮੈਂਸ਼ਨ ਹੈ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।